ਕੀ ਮਾਮਲਾ ਜਿਹੜੇ ਅੱਜ ਅ, ਦੋ ਚੋਰ ਜਿਹੜੇ ਫੜੇ ਆ?
ਅ, ਅ, ਅਸਲ ਦੇ ਵਿੱਚ ਹਰਦੀਪ ਸਿੰਘ ਪੁੱਤਰ ਸਵਰਨ ਸਿੰਘ ਮਜਾਹਦਪੁਰ ਤੋਂ ਜਿਹੜੇ ਹੈਗੇ ਆ, ਇਹ ਇੱਕ ਮੋਟਰਸਾਈਕਲ ਤੇ ਜਾ ਰਹੇ ਸੀਗੇ। ਜਦੋਂ ਇਹ ਦੇਵਲਾਂਵਾਲ ਕੋਲ ਪਹੁੰਚੇ ਤਾਂ ਮੋਟਰਸਾਈਕਲ ਤੇ ਜਿਹੜੇ ਨੌ ਨੌਜਵਾਨ ਸੀਗੇ, ਉਹਨਾਂ ਨੇ ਇਹਨਾਂ ਦਾ ਜਿਹੜਾ ਹੈਗਾ ਵੀਸਾ ਖਿੱਚ ਲਿਆ ਜੀ ਤੇ ਉਹਦੇ ਵਿੱਚ ਪੰਜ ਹਜ਼ਾਰ ਰੁਪਇਆ ਇਹਨਾਂ ਨੇ ਖੋਹ ਲਿਆ ਸੀਗਾ। ਇਹ ਦੋ ਲੜਕੇ ਹੈਗੇ ਆ, ਇੱਕ ਤਾਂ ਲਖਵੀਰ ਸਿੰਘ ਲਖਵਿੰਦਰ ਸਿੰਘ ਪੁੱਤਰ ਦੀਪਾ ਸਿੰਘ ਲਖਵਿੰਦਰ ਸਿੰਘ ਪੁੱਤਰ ਲਖਵਿੰਦਰ ਸਿੰਘ ਦੀਪਾ ਪੁੱਤਰ ਬਲਵਿੰਦਰ ਸਿੰਘ, ਸ਼ਿਵ ਕਲੋਨੀ kapurthala, ਦੂਸਰਾ ਕਰਨ ਸਿੰਘ ਪੁੱਤਰ ਫੱਗਾ ਸਿੰਘ, ਸੁੰਦਰ ਨਗਰ kapurthala ਤੋਂ ਹੈਗੇ ਆ। ਇਹਨਾਂ ਨੇ ਜਿਹੜਾ ਸੀਗਾ ਉਹਦਾ ਪੰਜ ਪੰਜ ਹਜ਼ਾਰ ਰੁਪਇਆ ਜਿਹੜਾ ਖੋਹ ਲਿਆ ਸੀਗਾ, ਜਿਹੜਾ ਕਿ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਪੰਜ ਹਜ਼ਾਰ ਰੁਪਇਆ ਜਿਹੜਾ ਕਵਰ ਕੀਤਾ ਗਿਆ, ਮੋਟਰਸਾਈਕਲ ਵੀ ਰਿਕਵਰ ਕੀਤਾ ਗਿਆ।
ਇਹ ਇਹ ਕਿਸ ਤਰ੍ਹਾਂ ਕਰਦੇ, ਕਿੱਦਾਂ ਇਹ ਚੋਰੀਆਂ? ਇਹ ਅੱਖਾਂ 'ਚ ਮਿਰਚਾਂ ਪਾ
ਇਹ ਅ, ਹਾਂਜੀ, ਇਹ ਅੱਖਾਂ ਦੇ ਵਿੱਚ ਮਿਰਚਾਂ ਵੀ ਪਾਉਂਦੇ, ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਜਿਹੜਾ ਸੀਗਾ ਖੋਹ ਕਰਦੇ ਸੀਗੇ ਜੀ। ਇਹਨਾਂ ਦੇ ਦੋ ਤੇ ਪਹਿਲੋਂ ਵੀ ਦੋ ਦੋ ਤਿੰਨ ਤਿੰਨ ਕੰਮ ਜਿਹੜੇ ਮੁਕੱਦਮੇ ਹੈਗੇ ਆ ਲੁੱਟਾਂ ਖੋਹਾਂ ਦੇ ਦਰਜ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ।
ਤੇ ਇਹ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਆ?
ਇਹ ਕਾਫੀ ਸਮੇਂ ਤੋਂ, ਇਹ ਮਤਲਬ ਪਿਛਲੇ ਅ, ਕਾਫੀ ਸਮੇਂ ਤੋਂ ਕੰਮ ਕਰ ਰਹੇ ਸੀਗੇ। ਪਹਿਲੋਂ ਵੀ ਇਹ ਜੇਲ੍ਹ ਦੇ ਵਿੱਚ ਰਹੇ ਆ, ਬੇਲ ਤੇ ਆਏ ਸੀਗੇ, ਦੁਬਾਰਾ ਜਿਹੜੇ ਹੈਗੇ ਆ ਫਿਰ ਇਹ ਸਾਡੇ ਕਾਬੂ ਆ ਗਏ।
ਇਹ ਅ, ਕਾਹਦੇ ਲਈ ਇਹ ਕੰਮ ਕਰਦੇ ਆ? ਇਹ ਨਸ਼ੇ ਦੇ ਆਦੀ ਹੈ?
ਅਮ, ਅ, ਹਾਂਜੀ, ਨਸ਼ਾ ਕ ਵਗੈਰਾ ਕਰਦੇ ਆ ਜੀ। ਬਾਕੀ ਇਹਨਾਂ ਦਾ ਜਿਹੜਾ ਹੈਗਾ ਇਹ ਆਦਤ ਬਣ ਜਾਂਦੀ ਹੈ ਜੀ, ਉਹ ਤੋਂ ਫਿਰ ਕਰਦੇ ਨੇ।
ਸਰ, ਇਹਨਾਂ ਦਾ ਕੋਈ ਗੈਂਗ ਵੀ ਹੈ ਕੋਈ ਆਪਣਾ ਕਿ ਇਕੱਲੇ?
ਨਹੀਂ, ਇਹ ਨ- ਜਿਹੜਾ ਹੈਗਾ ਨਵੇਂ ਮੁੰਡਿਆਂ ਨੂੰ ਜਾਂ ਆਪ ਹੀ ਇਹ ਜਦੋਂ ਬੇਲ 'ਤੇ ਆਉਂਦੇ ਆ, ਇੱਕ ਅੱਧਾ ਬੇਲ 'ਤੇ ਆ ਜਾਂਦਾ, ਨਵੇਂ ਮੁੰਡਿਆਂ ਨਾਲ ਲੈ ਕੇ ਫਿਰ ਕੋਈ ਕ- ਕਾਰਵਾਈ ਕਰਦੇ।
ਤੇ ਹੁਣ ਇਹਨਾਂ ਤੇ ਕੀ ਕਾਰਵਾਈ ਕੀਤੀ ਜੀ?
ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਜਿਹੜਾ ਹੈ ਤਿੰਨ ਸੌ ਉਨਾਸੀ ਬੀ ਤਹਿਤ ਦਰਜ ਕੀਤਾ ਗਿਆ, ਦਰਜ ਕਰਕੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ।